ਮੌਸਮ ਥੋੜਾ ਜਿਹਾ ਠੰਡਾ ਹੋ ਗਿਆ ਤੇ ਚਿੜੀਆਂ ਦੀਆਂ, ਪੰਛੀਆਂ ਦੀਆਂ ਆਵਾਜ਼ਾਂ। ਤੇ ਆਪਾਂ ਡੌਗੀ ਦੀ ਦਵਾਈ ਲੈ ਕੇ ਆਏ ਆ। ਗਏ ਸੀਗੇ ਆਪਣੇ ਪਿੰਡ ਬਾਦਲ, ਤੇ ਬਾਦਲ ਦੇ ਵਿੱਚ ਤਾਂ ਮੌਸਮ ਠੀਕ ਸੀਗਾ, ਉੱਥੇ ਤਾਂ ਮੀਂਹ ਮੂੰਹ ਹੈ ਨਹੀਂਗਾ ਤੇ ਆਪਣੇ ਜ਼ਰੂਰ ਹੈਗਾ ਗਾ। ਤੇ ਡੌਗੀ ਨੇ ਆਪਣੇ ਪਹਿਲੇ ਦਿਨ ਹੀ ਖਾਸੇ ਪੈਸੇ ਲਵਾ ਤੇ, ਸਤਾਰਾਂ ਸੌ ਰੁਪਏ ਦੀ ਅੱਜ ਦੀ ਦਵਾਈ ਆ ਗਈ। ਕੁਝ ਖਾਂਦੀ ਪੀਂਦੀ ਨਹੀਂ ਸੀਗੀ ਇਹ, ਤੇ ਚਾਰ ਪੰਜ ਦਿਨ ਹੋ ਗਏ ਰੋਟੀ ਰਾਟੀ ਦੋ ਕੁ ਵਾਰੀ ਖਾਧੀ ਇਹਨੇ, ਤੇ ਦੁੱਧ ਵੀ ਨਹੀਂ ਕੁਝ ਪੀਤਾ, ਤਾਂ ਕਰਕੇ ਡਾਕਟਰ ਤੋਂ ਦਵਾਈ ਲੈ ਕੇ ਆਏ ਆ। ਬਾਕੀ ਦੇਖਦੇ ਆ ਘਰੇ ਜਾ ਕੇ ਦਵਾਈ ਵੀ ਕਿਵੇਂ ਲੈਂਦੀ ਆ। ਜੱਕੀ, ਓ ਜੱਕੀ ਓਏ। ਤਾਂ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਪਿਆ ਪਿੰਡ ਮੀਹੜੀ ਦੇ ਵਿੱਚ ਆਪਾਂ ਫਿਰਦੇ ਆ, ਲੱਗਦਾ ਵੀ ਕਿਣਮਣ ਕਾਣੀ ਕਰ ਗਿਆ ਥੋੜੀ ਮੋਟੀ, ਵਧੀਆ ਗੱਲ ਹੈ। ਤੇ ਮੀਂਹ ਮੂੰਹ ਪਾ ਦੇ ਚੰਗਾ, ਤਾਂ ਆਪਣੇ ਜਿਹੜੇ ਲਾਏ ਆ ਬੂਟੇ ਬਾਟੇ ਵੀ ਉਹ ਚੱਲ ਪੈਣਗੇ। ਦਵਾਈ ਜਿਹੜੀ ਆਪਣੇ ਡੌਗੀ ਦੀ ਲੈ ਜਾਂਦੀ, ਤੇ ਇਹ ਦਿੱਤੇ ਆ ਲੀਵਰ ਟੌਨਿਕ, ਮਲਟੀਵਿਟਾਮਿਨ ਤੇ ਕੁਝ ਹੋਰ ਇਨਗਰੀਡੀਐਂਟਸ ਜਿਹੜੇ ਇਹਦੇ ਵਿੱਚ ਹੈਗੇ ਆ। ਤੇ ਇੱਕ ਦਿੱਤੀ ਹੈ ਭਾਈ ਉਹਨਾਂ ਨੇ ਇੱਕ ਆਹਾ, ਇਹ ਵੀ ਲੀਵਰ ਟੌਨਿਕ ਆ। ਦੋ ਸ਼ੀਸ਼ੀਆਂ ਲੀਵਰ ਟੌਨਿਕ ਦੀਆਂ ਦਿੱਤੀਆਂ ਇਹਨਾਂ ਨੇ, ਤੇ ਇੱਕ ਆਹ ਦੇਤਾ, ਪਤਾ ਨਹੀਂ ਕੀ ਨਾਂ ਕੀ ਕਹਿੰਦੇ ਇਹਨੂੰ, ਚਿਕਨ ਲੀਵਰ ਵਗੈਰਾ, ਤੇ ਦੁੱਧ 'ਚ ਪਾ ਕੇ ਦਸ ਪੰਦਰਾਂ ਮਿੰਟ ਤੋਂ ਬਾਅਦ ਇਹ ਦੇ ਦੇਣਾ ਇਹਨੂੰ। ਤੇ ਇੱਕ ਆਹ ਇਹਨੂੰ ਪਤਾ ਨਹੀਂ ਕੀ ਕਹਿੰਦੇ ਆ ਵੀ, ਇੱਕ ਆਹ ਸਟਿੱਕ ਜੀਆਂ, ਇਹ ਵੀ ਇਹਦੇ ਖਾਤਰ ਹੀ ਆ ਸਾਰਾ ਕੁਝ। ਤੇ ਆਹ ਆ ਗਿਆ ਸ਼ੈਂਪੂ ਇਹਦਾ ਜਿਹੜਾ ਹੈਗਾ, ਤੇ ਆਹ ਆ ਗਈ ਗਰੇਵੀ ਜਿਹੜੀ ਇਹਨੂੰ ਦੇਣੀ ਆ। ਤੇ ਹੋਰ ਭਾਈ ਆਪਣੇ ਇੱਕ ਆਹ ਹੱਡੀਆਂ ਹੁੱਡੀਆਂ ਵਗੈਰਾ ਜਿਹੜਾ ਇਹ ਦੰਦ ਦੁੰਦ ਮਜ਼ਬੂਤ ਕਰਨ ਖਾਤਰ, ਤੇ ਦੋ ਦਿੱਤੀਆਂ ਟੈਬਲੇਟ ਨਾਲ, ਇੱਕ ਹੁਣ ਦੇਣੀ ਹੈ ਤੇ ਇੱਕ ਪੰਜ ਦਿਨਾਂ ਬਾਅਦ, ਬਾਕੀ ਦੇਖਦੇ ਹਾਂ। ਤੇ ਬਾਕੀ ਜਿਹੜੇ ਆਪਾਂ ਬੂਟੇ ਲਿਆਏ ਸੀਗੇ, ਆ ਪਹਿਲਾਂ ਜਿਹੜੇ ਲਿਆਏ ਸੀਗੇ ਦੋ ਕਿੱਕਰਾਂ, ਉਹ ਪਈਆਂ ਹਜੇ, ਤੇ ਆਹ ਫੁੱਲਾਂ ਦੇ ਜਿਹੜੇ ਦਸ ਕੁ ਇਹ ਲੈਂਦੇ ਆਪਾਂ।
ਤੇ ਆਹ ਤੁਹਾਨੂੰ ਪਤਾ ਹੀ ਹੈ ਵੀ ਇਹ ਖਜੂਰਾਂ ਦੇ ਬੂਟੇ ਆ ਜਿਹੜੇ ਬਾਦਲ ਪਿੰਡ ਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਲੱਗੇ ਪਏ ਆ, ਤੇ ਬੂਟੇ ਸੋਹਣੇ ਬਹੁਤ ਲੱਗਦੇ ਆ। ਬੂਟਾਂ ਦੇ ਆਪਾਂ ਤੁਹਾਨੂੰ ਗਰੋਥ ਦਿਖਾ ਕੇ, ਬੂਟਾ ਤਾਂ ਐਡਾ ਕੁ ਬੂਟਾ ਜਿਹੜਾ ਹੈਗਾ ਇਹ, ਤੇ ਇਹਦੀ ਜਿਹੜੀ ਉਮਰ ਆ ਸਾਲ ਦੀ ਹੈ, ਇੱਕ ਸਾਲ ਦਾ ਇਹ ਬੂਟਾ ਹੋ ਗਿਆ। ਗਰੋਥ ਜਿਹੜੀ ਬਹੁਤ ਹੌਲੀ ਚੱਲਦੀ ਆ। ਤੇ ਆਹ ਆਪਣੇ ਪਏ ਇੱਧਰ ਅਮਰੂਦਾਂ ਦੇ, ਤੇ ਕੁਛ ਕੁ ਆਪਾਂ ਲਏ ਸੀਗੇ ਆਮਲਾ ਵਗੈਰਾ ਦੇ ਦਸ ਕੁ, ਤੇ ਉਹ ਪਹਿਲਾਂ ਨੇ ਜਿਹੜੇ ਦੋ ਤਿੰਨ ਪਏ ਆ ਫੁੱਲਾਂ ਦੇ ਆ, ਚਿੱਟੀ ਚਿੱਟੇ ਫੁੱਲ ਵਾਲੇ। ਤੇ ਬਾਕੀ ਆ ਜਿਹੜੇ ਆਪਾਂ ਹੁਣ ਨਵੇਂ ਲੈ ਕੇ ਆਏ ਆ, ਇਹ ਡੇਢ ਕੁ ਸੌ ਬੂਟਾ ਹੈਗਾ। ਤੇ ਆਲੂ ਬੁਖਾਰੇ ਦੇ ਆਪਣੇ ਕੋਲ ਦੋ ਕੁ ਆਲੂ ਬੁਖਾਰਾ ਪਿਆ। ਤੇ ਇੱਕ ਤਾਂ ਹੁੰਦੀ ਆ ਬੋਤਲ ਪਾਮ ਹੁੰਦਾ, ਇੱਕ ਹੁੰਦਾ ਸਿੰਪਲ ਪਾਮ। ਤੇ ਆਹ ਜਿਹੜਾ ਇਹ ਪਾਮ ਆ, ਇਹ ਇਹ ਵੀ ਮਹਿੰਗਾ ਦਰਖਤ ਤੇ ਸੋਹਣਾ ਦਰਖਤ ਆ। ਇਹਦੀ ਗਰੋਥ ਜਿਹੜੀ ਹੈਗੀ ਖੰਜੂਰਾਂ ਨਾਲੋਂ ਵੀ ਜਿਹੜੀ ਸਲੋ ਆ ਗਈ, ਪਰ ਬੂਟਾ ਬਹੁਤ ਸੋਹਣਾ ਇਹ। ਇਹਨੂੰ ਚੰਗੇ ਤਰੀਕੇ ਨਾਲ ਸਾਂਭਿਆ ਜਾਵੇ ਨਾ ਤਾਂ ਬਹੁਤ ਘੈਂਟ ਆ ਗੱਲਬਾਤ। ਤੇ ਇਹਨੂੰ ਵੀ ਆਪਾਂ ਪਿੰਡ ਦੀ ਫਿਰਨੀ 'ਤੇ ਲਾਵਾਂਗੇ, ਇਹਨੂੰ ਵੀ ਤੇ ਪਾਮ ਨੂੰ ਵੀ ਤੇ ਆਪਾਂ ਖਜੂਰਾਂ ਨੂੰ ਵੀ, ਦੋਨਾਂ ਨੂੰ ਪਿੰਡ ਦੀ ਫਿਰਨੀ 'ਤੇ ਹੀ ਲਾਵਾਂਗੇ। ਤੇ ਅਮਰੂਦ ਵਗੈਰਾ ਜਿੱਥੇ ਆਪਣੀ ਸਾਂਝੀ ਜਗ੍ਹਾ ਹੈਗੀ ਆ ਉੱਥੇ, ਜਿਵੇਂ ਆਪਣੇ ਪੌ ਹੋ ਗਿਆ, ਸੱਥ ਕਹਿੰਦੇ ਜਿਹਨੂੰ ਆਪਾਂ, ਉੱਥੇ ਲਾ ਦਿਆਂਗੇ। ਤੇ ਕੀ ਹੋਰ ਜਿੱਥੇ ਕੋਈ ਬਹਿੰਦੇ ਹੈਗੇ, ਸਾਂਭ ਸੰਭਾਲ ਹੁੰਦੀ ਆ, ਉਹ ਜਗ੍ਹਾ 'ਤੇ ਲਾ ਦਿਆਂਗੇ। ਤੇ ਮੀਂਹ ਕਿਣਮਣ ਕਾਣੀ ਕਰੀ ਜਾਂਦਾ ਤੇ ਮੌਸਮ ਸੋਹਣਾ। ਬੂਟੇ ਲਾਉਣ ਦਾ ਟਾਈਮ ਤਾਂ ਹੋ ਗਿਆ ਸੀਗਾ, ਪਰ ਐਂ ਹੁਣ ਮੀਂਹ ਮੂੰਹ ਆਈ ਜਾਂਦਾ ਤੇ ਹੁਣ ਕਿਹੜਾ ਰੁਕੇ ਬੈਠੇ ਆ। ਬਾਕੀ ਹਟਣ ਦੇ ਫਿਰ ਦੇਖਦੇ ਹਾਂ ਕੀ ਬਣਦਾ ਮਾਹੌਲ। ਮੀਂਹ ਮੂੰਹ ਪੈ ਗਿਆ, ਬਹੁਤ ਸੋਹਣਾ, ਬੂਟੇ ਬਾਟੇ ਨਾਲ ਵਧੀਆ ਚੱਲ ਪੈਣਗੇ। ਆਪਾਂ ਧੰਨਵਾਦ ਕਰਦੇ ਹਾਂ ਆਪਣੇ ਸਾਰੇ ਚੋਬਰਾਂ ਦਾ। ਆ ਪਹਿਲਾਂ ਬੂਟਾ ਲਾਇਆ ਸੀਗਾ, ਇਹ ਤਾਂ ਠੀਕ ਹੈ। ਇੱਕ ਇੱਥੇ ਬੂਟਾ ਲਾਇਆ ਸੀਗਾ, ਉਹ ਮੱਚ ਗਿਆ ਸੀ, ਤੇ ਉੱਥੇ ਆਪਾਂ ਹੁਣ ਨਵਾਂ ਲਾਤਾ। ਤੇ ਇੱਥੇ ਆਪਾਂ ਲਾਤਾ ਖੰਜੂਰਾਂ ਦਾ। ਤੇ ਆ ਆਪਣੀ ਸਾਰੀ ਟੀਮ ਆ, ਸਾਰੀ ਬੱਚਾ ਪਾਰਟੀ। ਸਤਿ ਸ੍ਰੀ ਅਕਾਲ ਬੁਲਾ ਦੇ ਜੀ ਇੱਧਰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਪ੍ਰਵਾਨ ਆ ਚੋਬਰੋ। ਤੇ ਆ ਆਪਣੀ ਸਾਰੀ ਟੀਮ ਹੈ। ਠੀਕ ਆ ਜੀ, ਸਤਿ ਸ੍ਰੀ ਅਕਾਲ। ਤੇ ਅੱਗੇ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ। ਇੱਥੇ ਇੱਕ ਟੋਆ ਪੱਟਿਆ, ਇਹ ਆਪਾਂ ਕੱਲ੍ਹ ਨੂੰ ਲਾਵਾਂਗੇ, ਹੁਣ ਥੋੜੀ ਰਾਤ ਹੋ ਗਈ ਆ। ਤੇ ਇੱਥੇ ਆਪਾਂ ਪਾਮ ਦਾ ਬੂਟਾ ਜਿਹੜਾ ਲਾਤਾ ਗਾ, ਇੱਕ ਤਾਂ ਬੋਤਲ ਪਾਮ ਹੁੰਦਾ, ਇੱਕ ਆਮ ਪਾਮ ਹੁੰਦਾ। ਬਾਕੀ ਜਿਹੜੇ ਕੁਛ ਕੁ ਬੂਟੇ ਆਪਾਂ ਕੱਲ੍ਹ ਨੂੰ ਲਾਵਾਂਗੇ। ਤੇ ਸਾਹਮਣੇ ਇੱਕ ਉੱਥੇ ਅਮਰੂਦਾਂ ਦਾ ਲਾਤਾ, ਤੇ ਇਹ ਆਪਣਾ ਪੌ ਆ, ਤੇ ਸਾਹਮਣੇ ਗੁਰਦੁਆਰਾ ਸਾਹਿਬ, ਤੇ ਇੱਧਰ ਆਪਣੇ ਡੇਰਾ ਬਾਬਾ ਉਮੇਦਪੁਰੀ।
ਬਾਕੀ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਸਾਢੇ ਪੰਜ ਤੋਂ ਲੈ ਕੇ ਸਾਢੇ ਸੱਤ ਦੇ ਵਿੱਚ ਵਿੱਚ ਡੇਢ ਦੋ ਘੰਟੇ ਦੋ ਕੁ ਘੰਟੇ ਆਪਾਂ ਲਾਉਣੇ ਹੁੰਦੇ ਆਗੇ ਬੂਟੇ। ਤੇ ਬਾਕੀ ਕੱਲ੍ਹ ਨੂੰ ਆਪਾਂ ਗੱਲਬਾਤ ਕਰਦੇ ਹਾਂ, ਕੱਲ੍ਹ ਨੂੰ ਲਾਵਾਂਗੇ ਬਾਕੀ ਬੂਟੇ। ਤੇ ਸਾਹਮਣੇ ਆਪਣੇ ਗੁਰਦੁਆਰਾ ਸਾਹਿਬ, ਵਾਹਿਗੁਰੂ ਵਾਹਿਗੁਰੂ। ਠੀਕ ਹੈ ਜੀ।
ਕੱਲ ਨੂੰ ਵੀ ਭਰਦੇ ਆ। ਕਣਕ ਕੁਛ ਨਹੀਂ, ਉਹ ਤਾਂ ਵਹਿਮ।
ਜੜ ਤੇ ਇਹਦੀ ਪਹਿਲਾਂ ਹੀ ਬਣੀ ਹੁੰਦੀ।
ਕਈ ਚੀਜ਼ਾਂ ਦੇ ਵਹਿਮ ਬਣੇ ਹੋਏ ਆ, ਕਈ ਕਹਿੰਦੇ ਵੀ
ਉਹ ਤਾਂ ਆਪਾਂ ਹੋਰੂ ਕਹਿੰਦੇ ਨਾ, ਜਿਵੇਂ ਕੋਈ ਕਲਮ ਲਾਉਣੀ ਹੁੰਦੀ ਹੈ, ਉਹਦੇ 'ਚ ਹੁੰਦਾ ਸੀ ਤੇ ਜੜ ਬਣੀ ਹੁੰਦੀ ਹੈ, ਉਹਦਾ ਜਾਲਾ ਬਣਾਉਣ ਖਾਤਰ ਹੁੰਦੇ ਆ।
ਇੱਥੇ ਹੋ ਜੂਗਾ।
ਪੱਟ ਲਓ ਪੱਟ ਲਓ ਪੱਟ ਲਓ ਸਮਾਰ ਕੇ।
ਹਾਂ ਜਲ
ਇੱਕ ਇੱਧਰ ਲੈ ਆਓ। ਹਾਂ, ਇੱਥੇ ਮਾਰ ਲਓ ਵਰਮਾ ਇੱਕ। ਦੀਪਾ, ਇੱਥੇ ਮਾਰ ਲਓ ਵਰਮਾ ਇੱਕ।
ਇੱਥੇ ਮੈਂ ਛਾਨੀਆਂ ਲਾਈਆਂ ਸੀ।
ਇੱਥੇ ਮਾਰ ਲਓ ਪਹਿਲਾਂ ਕਹੀ ਨਾਲ ਉਹ ਕਰਕੇ ਨਾ, ਫਿਰ ਵਰਮਾ ਮਾਰ ਲਿਓ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਹੈਗੀ ਹੈ ਤਰੀਕ ਛੱਬੀ ਤੇ ਸਮਾਂ ਜਿਹੜਾ ਹੈਗਾ ਸਵਾ ਕੁ ਛੇ ਦਾ ਹੈਗਾ ਤਕਰੀਬਨ। ਤੇ ਇਸ ਟਾਈਮ ਆਪਾਂ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਆ, ਯਾਨੀ ਕਿ ਸਿਵਿਆਂ ਦੇ ਵਿੱਚ ਆਪਾਂ ਖੜੇ ਆਂਗੇ। ਤੇ ਪਿਛਲੇ ਸਾਲ ਵੀ ਆਪਾਂ ਇਸ ਜਗ੍ਹਾ ਤੇ ਬੂਟੇ ਲਾਏ ਸੀਗੇ ਤੇ ਬੂਟੇ ਜਿਹੜੇ ਵਧੀਆ ਸੋਹਣੇ ਚੱਲ ਪਏ ਆ। ਆਹ ਮਗਰਲੇ ਸਾਲ ਬੂਟੇ ਲੱਗੇ ਸੀ ਤੇ ਆਹ ਸੁਹਾਂਜਣਾ ਦੇ ਆ ਗਏ ਤੇ ਆਹ ਫੁੱਲਾਂ ਦਾ ਸੀਗਾ, ਇਹ ਸਾਨੂੰ ਇਹ ਨਹੀਂ ਪਤਾ ਵੀ ਹੈ ਕਾਹਦਾ ਸੀ। ਇਧਰ ਆ ਨਿੰਮ ਆ ਗਿਆ ਤੇ ਉਹ ਵੀ ਸਾਹਮਣੇ ਨਿੰਮ। ਤੇ ਕੁਛ ਕੁ ਬੂਟੇ ਇੱਥੇ ਕਾਮਯਾਬ ਹੋਏ ਆ ਤੇ ਕੁਛ ਕੁ ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਕਈ ਵਾਰੀ ਪਾਣੀ ਪੂਣੀ ਘੱਟ ਪੈਂਦਾ, ਤਾਂ ਕਰਕੇ ਘੱਟ ਕਾਮਯਾਬ ਹੋਏ ਆ। ਤੇ ਬਾਕੀ ਠੀਕ ਹੈ, ਹੌਲੀ ਹੌਲੀ ਆਪਾਂ ਬੂਟੇ ਜਿਹੜੇ ਲਾਈ ਜਾਂਦੇ ਆ, ਜਿਵੇਂ ਜਿਵੇਂ ਲਾਵਾਂਗੇ ਤੇ ਉਵੇਂ ਸਾਂਭ ਸੰਭਾਲ ਕਰਾਂਗੇ ਤੇ ਕਾਮਯਾਬ ਵੀ ਹੋਣਗੇ। ਚਲੋ ਚਲੋ ਲਾ ਦਿਓ ਲਾ ਦੇ ਲਾ ਦਿਓ ਚੁੱਬਰੋ। ਤਕਰੀਬਨ ਜਿਹੜਾ ਆਪਣੇ ਪਿੰਡ ਦੇ ਵਿੱਚ ਬੂਟਿਆਂ ਦਾ ਜਿਹੜਾ ਕੰਮ ਆ ਮੁਕੰਮਲ ਦੇ ਨੇੜੇ ਆ, ਪਰ ਬੂਟੇ ਆਪਣੇ ਕੋਲ ਹਜੇ ਵੀ ਪਏ ਹੈਗੇ ਜਿਹੜੇ ਆਪਾਂ ਬੂਟੇ ਦੁਬਾਰੇ ਲੈ ਜਾਂਦੇ ਸੀਗੇ। ਤਾਂ ਕਰਕੇ ਅੱਜ ਸ਼ਨੀਵਾਰ ਤੇ ਕੱਲ੍ਹ ਨੂੰ ਹੈਗਾ ਐਤਵਾਰ। ਕੱਲ੍ਹ ਨੂੰ ਆਪਾਂ ਸਾਰੇ ਬੂਟਿਆਂ ਨੂੰ ਜਿਹੜਾ ਤਕਰੀਬਨ ਸਾਰੇ ਪਿੰਡ ਦੇ ਵਿੱਚ ਜਿੰਨੇ ਵੀ ਲੱਗੇ ਆ, ਸਾਰਿਆਂ ਨੂੰ ਆਪਾਂ ਪਾਣੀ ਪਾਵਾਂਗੇ ਇੱਕ ਵਾਰੀ। ਆਪਾਂ ਪਿੰਡ ਦੇ ਨਾਂ ਤੇ ਬਾਈ ਬੂਟੇ ਲਾਈ ਨੇ, ਸਾਡੇ ਬੰਦੇ ਦੀ ਨਾ ਬਾਜ ਨਹੀਂ ਨਿਕਲਦੀ। ਮੈਂ ਉਹਨੂੰ ਆਖਿਆ ਆਪਾਂ ਸਿਵਿਆਂ ਦੇ ਵਿੱਚ ਫਿਰਦੇ ਆ,
ਆ ਆ ਰਿਹਾ ਮਗਰਲਾ।
ਇੱਥੇ ਤਾਂ ਜਿਹੜਾ ਮਰਿਆ ਪਿਆ ਬੰਦਾ ਵੀ ਬੋਲ ਪੈਂਦਾ, ਪਤੰਦਰ ਤੂੰ ਜਿਉਂਦਾ ਜਿਉਂਦਾ ਵੀ ਨਹੀਂ ਬੋਲ ਰਿਹਾ, ਕਿੱਧਰ ਗਿਆ ਓਏ?
ਭੱਜ ਕੇ ਭੱਜ ਕੇ ਕੱਪੜੇ ਲਵੇਟ
ਆ ਜਾ ਆ ਜਾ ਭੱਜਿਆ।
ਭੱਜਦਾ ਹੋਇਆ।
ਸਾ ਭਰ ਦੇ ਟੋਹਾ ਦਾ, ਭਰ ਦੇ ਨੰਬਰਦਾਰਾ।
ਚਾਚੂ ਇੰਨਾ ਕਿੰਨਾ
ਮਗਰਲੇ ਸਾਲ ਲਾਏ ਸੀ, ਭੁੱਲ ਗਿਆ ਨੰਬਰਦਾਰ ਹਨਾ।
ਭੁੱਲ ਗਏ।
ਉਹ ਐਤਕੀ ਉਲਝ ਬਾਹਲਾ ਗਏ ਯਾਰ।
ਨੱਪ ਦੇ ਨੰਬਰਦਾਰ ਸਮਾਰ ਕੇ ਆਹ ਲੈ ਲਾ ਲੈ, ਇਹਦੇ ਨਾਲ ਨੱਪ ਦੇ ਸਮਾਰ ਕੇ।
ਬਾਹਲਾ ਡੂੰਘਾ ਹੋ ਜੂ।
ਨਹੀਂ ਨਹੀਂ, ਪਾਣੀ ਸਿੱਧਾ ਨਹੀਂ ਪੈਣਾ ਚਾਹੀਦਾ ਨਾ।
ਅੱਛਾ।
ਮੈਡਮ ਦੱਸ ਗਈ।
ਆਪਾਂ ਤਾਂ ਵੈਸੇ ਵੀ ਐਂ ਲਾਉਣੇ ਆ। ਕਿੰਨੇ ਦਿਨ ਹੋ ਗਏ ਆਪਾਂ ਨੂੰ?
ਆਪਾਂ ਅੱਧੇ ਨਰੇਗਾ ਵਾਲਿਆਂ ਨੇ ਬਹੁਤ ਵਧੀਆ ਕੰਮ ਕਰਿਆ, ਛਾਣੇ ਲਿਫਾਫਾ।
ਆਹ ਬੁੱਝ ਤਾਂ ਘੈਂਟ ਆ, ਕਿਹੜੇ ਆਹ ਲਾਈ ਨੇ ਕਿਹੜੇ ਦੋ ਜਾਮਣਾ ਵੀ ਘੈਂਟ ਆ।
ਇਹ ਆ ਜੀ ਆਪਣੀ ਕਬੱਡੀ ਪਲੇਅਰ ਸਾਬਕਾ ਤੇ ਹੁਣ ਖੇਤੀਬਾੜੀ ਚ ਜੀ ਬੰਦਾ ਆਪਣਾ। ਧੰਨਵਾਦ ਆ ਜੀ ਤੁਹਾਡਾ ਬਹੁਤ ਬਹੁਤ।
ਤੁਹਾਡੇ ਧੰਨਵਾਦ ਵੀ ਕੁਲਦੀਪ ਬਾਈ ਬਹੁਤ ਬਹੁਤ, ਕਿਹੜਾ ਪਿੰਡ ਲਈ ਇੰਨਾ ਸਹਿਯੋਗ ਚੰਗਾ ਕਰ ਰਹੇ ਹੋ ਮੈਂਬਰ ਸਾਹਿਬ।
ਠੀਕ ਹੈ ਜੀ, ਧੰਨਵਾਦ ਹੈ ਵੀਰਾ, ਧੰਨਵਾਦ। ਤੇ ਬਾਈ ਆਇਆ, ਕਹਿੰਦਾ ਮੈਂ ਵੀ ਬੂਟੇ ਤੁਹਾਡੇ ਨਾਲ ਲਵਾ ਕੇ ਜਾਂਦਾ, ਤੇ ਇਸ ਕਰਕੇ ਤੁਹਾਡਾ ਸਪੈਸ਼ਲੀ ਧੰਨਵਾਦ ਕਰਦੇ ਹਾਂ ਜੀ। ਬੂਟਾ ਦਿਓ ਬਾਈ ਨੂੰ, ਲਿਆ ਕੇ ਦਿਓ। ਕੀ ਨਾਂ ਕੀ ਹੈ ਪੁੱਤ ਆਪਣਾ? ਇਹ ਬਾਈ ਦੇ ਲੜਕਾ ਜੀ ਆ।
ਨਵ ਨਵਜੋਤ।
ਨਵੂ। ਪੱਕਾ ਨਾਂ ਦੱਸ ਪੁੱਤ ਕੀ ਆਪਣਾ? ਨਵਜੋਤ, ਠੀਕ ਹੈ ਜੀ।
ਥੱਲੇ ਤੇ ਪਾੜ ਕੇ ਲਾਵਾਂ, ਉੱਤੇ ਲਾਵਾਂ।
ਇਹ ਬੂਟਾ ਕੀਪਾ ਮਲੋਟ ਕਬੂਤਰ ਵਾਲਿਆਂ ਦੇ ਨਾਂ ਤੇ। ਕੋਈ ਚੱਕਰ ਨਹੀਂ। ਤੇ ਹੁਣ ਪਿੰਡ ਦੇ ਨਾਂ ਤੇ ਲਾਉਣਾ ਚੰਗਾ। ਚਲੋ ਜੀ।
ਇਹ ਬੂਟਾ ਦਿਆਣ ਪਿੰਡ ਦੇ ਨਾਂ ਤੇ।
ਚੌਵੀ ਤਰੀਕ ਨੂੰ ਜਿਹੜੇ ਆਪਾਂ ਨਵੇਂ ਬੂਟੇ ਲੈ ਜਾਂਦੇ ਸੀਗੇ, ਚੌਵੀ ਤਰੀਕ ਤੋਂ ਤਾਂ ਬੂਟੇ ਫਿਰ ਸ਼ਾਮ ਹੀ ਹੋ ਗਈ ਸੀ ਉਸ ਦਿਨ ਆਪਾਂ ਨੂੰ। ਪੱਚੀ ਤਰੀਕ ਤਾਂ ਇਹ ਕੱਲ੍ਹ ਦਾ ਬਲੌਗ ਆ ਜਿਹੜਾ, ਤੇ ਛੱਬੀ ਤਰੀਕ ਅੱਜ ਜਾਣੀ ਕਿ। ਤੇ ਅੱਜ ਮੈਡਮ ਆਏ ਸੀਗੇ ਵਣ ਵਿਭਾਗ ਤੋਂ, ਬੀੜ ਤਲਾਬ ਬਠਿੰਡਾ, ਤੇ ਹੁਣ ਮੈਡਮਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਟੀਮ ਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਤੇ ਸਾਡਾ ਜਿਹੜਾ ਹੌਸਲਾ ਵਧਾਇਆ। ਤੇ ਅੱਜ ਸ਼ਾਮ ਨੂੰ ਆਪਾਂ ਸਿਵਿਆਂ ਦੇ ਵਿੱਚ ਬੂਟੇ ਲਾਏ ਸੀਗੇ, ਤਕਰੀਬਨ ਜਿਹੜੇ ਉੱਥੋਂ ਬੂਟਿਆਂ ਦਾ ਜਿਹੜਾ ਕੰਮ ਆ ਕੰਪਲੀਟ ਹੋ ਚੁੱਕਿਆ। ਕੱਲ੍ਹ ਨੂੰ ਜਿਹੜੇ ਆਪਾਂ ਸਾਰੇ ਜਿਹੜੇ ਬੂਟਿਆਂ ਨੂੰ ਇੱਕ ਵਾਰੀ ਇੱਕ ਸਾਰ ਪਾਣੀ ਦੇ ਦੇਣਾ, ਤੇ ਬਾਕੀ ਅੱਗੇ ਕਿੱਥੇ ਲਾਉਣੇ ਆ ਉਹ ਸ਼ਾਮ ਨੂੰ ਦੇਖਾਂਗੇ। ਤੇ ਸੁਬਾਹ ਸੁਬਾਹ ਆਪਾਂ ਜਿਹੜਾ ਸੁਬਾਹ ਤੋਂ ਲੈ ਕੇ ਜਿੰਨਾ ਟਾਈਮ ਵੀ ਆਪਾਂ ਨੂੰ ਲੱਗੂਗਾ ਆਪਾਂ ਪਾਣੀ ਪਾ ਦਾਂਗੇ ਸਾਰਿਆਂ ਨੂੰ। ਬਾਕੀ ਜੇ ਤੁਹਾਨੂੰ ਸਾਡਾ ਕੰਮ ਇਹ ਵਧੀਆ ਲੱਗਿਆ ਤਾਂ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।